ਜਲੰਧਰ ਵਿੱਚ ਜ਼ਿਲ੍ਹਾ ਅਤੇ ਸੈਸ਼ਨ ਜੱਜ ਨਿਰਭਉ ਸਿੰਘ ਗਿੱਲ ਦੀ ਦੇਖਰੇਖ ਹੇਠ ਕੌਮੀ ਲੋਕ ਅਦਾਲਤ ਲਗਾਈ ਗਈ। ਇਸ ਵਿੱਚ ਜੁਡੀਸ਼ੀਅਲ ਅਦਾਲਤਾਂ ਤੇ ਮਾਲ ਮਹਿਕਮੇ ਵਿੱਚ ਬਕਾਇਆ ਦੀਵਾਨੀ ਵਿਹਾਰਕ ਝਗੜੇ, ਮੋਟਰ ਦੁਰਘਟਨਾ ਕਲੇਮ, ਟ੍ਰੈਫਿਕ ਚਲਾਨ ਅਤੇ ਫੌਜਦਾਰੀ ਮਾਮਲਿਆਂ ਦੇ ਸਮਝੌਤਾ ਹੋ ਸਕਣ ਵਾਲੇ ਕੇਸਾਂ ਅਤੇ ਕਈ ਸੰਸਥਾਵਾਂ ਦੇ ਅਜਿਹੇ ਮਾਮਲੇ ਜਿਨ੍ਹਾਂ ਦਾ ਫੈਸਲਾ ਰਾਜ਼ੀਨਾਮੇ ਨਾਲ ਹੁੰਦਾ ਹੋਵੇ, ਪੇਸ਼ ਕੀਤੇ ਗਏ। ਇਸ ਮੌਕੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਬਲਜਿੰਦਰ ਸਿੰਘ ਨੇ ਦੱਸਿਆ ਕਿ ਜਲੰਧਰ ਸੈਸ਼ਨ ਡਿਵੀਜ਼ਨ ਵਿੱਚ ਕੁੱਲ ਚੌਵੀ ਸੈਸ਼ਨ ਬੈਂਚ ਬਣਾਏ ਗਏ, ਜਿਸ ਵਿੱਚ ਵੀਹ ਜਲੰਧਰ ਹੈੱਡਕੁਆਰਟਰ ਤੇ ਨਕੋਦਰ ਤੇ ਫਿਲੌਰ ਵਿੱਚ ਦੋ ਦੋ ਬੈਂਚ ਸਥਾਪਿਤ ਕੀਤੇ ਗਏ। ਉਹਨਾਂ ਦੱਸਿਆ ਕਿ ਤਕਰੀਬਨ ਚਾਲੀ ਹਜ਼ਾਰ ਕੇਸ ਸੁਣਵਾਈ ਲਈ ਪੇਸ਼ ਕੀਤੇ ਗਏ।
ਸਾਲ ਦੋ ਹਜ਼ਾਰ ਚੌਵੀ ਦੀ ਪਹਿਲੀ ਨੈਸ਼ਨਲ ਲੋਕ ਅਦਾਲਤ ਲਗਾਈ ਜਾ ਰਹੀ ਹੈ, ਜੋ ਕਿ ਪੂਰੇ ਭਾਰਤ ਵਿੱਚ ਲਗਾਈ ਜਾ ਰਹੀ ਹੈ। ਅਸੀਂ ਜਲੰਧਰ ਸੈਸ਼ਨ ਡਿਵੀਜ਼ਨ ਦੇ ਵਿੱਚ ਕੁੱਲ ਚੌਵੀ ਬੈਂਚ ਬਣਾਏ ਹੈ, ਜਿਹਦੇ ਚੋਂ ਵੀਹ ਬੈਂਚ ਹੈੱਡਕੁਆਟਰ ਜਲੰਧਰ ਤੇ ਤੇ ਦੋ ਨਕੋਦਰ, ਦੋ ਫਿਲੌਰ ਲਗਾਏ ਹੈ। ਇਹਨਾਂ ਵੀਹ ਬੈਂਚਾਂ ਦੇ ਵਿੱਚ ਇੱਕ ਰੈਵਨਿਊ ਦਾ ਬੈਂਚ ਹੈ, ਇੱਕ ਪਰਮਾਨੈਂਟ ਲੋਕ ਅਦਾਲਤ ਦਾ, ਇੱਕ ਬੈਂਚ ਅਸੀਂ ਕਮਿਸ਼ਨ, ਜਿਹੜਾ ਕੰਜ਼ਿਊਮਰ ਕਮਿਸ਼ਨ ਹੈ, ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨ, ਉਹਦਾ ਲਗਾਇਆ। ਬਾਕੀ ਸਾਰੇ ਜੁਡੀਸ਼ੀਅਲ ਕੋਰਟਸ ਦੇ ਨੇ। ਅਸੀਂ ਕਰੀਬ ਚਾਲੀ ਹਜ਼ਾਰ ਦੇ ਕੇਸ ਟੇਕ ਅਪ ਕਰ ਰਹੇ ਹਾਂ ਅੱਜ, ਜਿਹਦੇ 'ਚ ਪੱਚੀ ਹਜ਼ਾਰ ਪ੍ਰੀ ਲਿਟੀਗੇਟਿਵ ਜਿਹੜੇ ਹਾਲੇ ਅਦਾਲਤਾਂ 'ਚ ਆਉਣੇ ਆ, ਹਜੇ ਲੰਬਿਤ ਨਹੀਂ ਹੈ, ਤੇ ਪੰਦਰਾਂ ਹਜ਼ਾਰ ਦੇ ਕਰੀਬ ਅਸੀਂ ਉਹ ਕੇਸ ਟੇਕ ਅਪ ਕਰ ਰਹੇ ਹਾਂ ਜਿਹੜੇ ਆਲਰੇਡੀ ਅਦਾਲਤਾਂ 'ਚ ਲੰਬਿਤ ਨੇ, ਪੈਂਡਿੰਗ ਨੇ।
ਕੌਮੀ ਲੋਕ ਅਦਾਲਤ ਦੀ ਕਾਰਵਾਈ ਵਿੱਚ ਸ਼ਾਮਲ ਹੋਣ ਆਏ ਕਾਨੂੰਨ ਵਿਸ਼ੇ ਦੇ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ ਨੇ ਸਾਧਾਰਨ ਅਦਾਲਤ ਅਤੇ ਲੋਕ ਅਦਾਲਤ ਦੇ ਕੰਮ ਵਿਚਲੇ ਫਰਕ ਬਾਰੇ ਵਿਸਥਾਰ ਦੇ ਵਿੱਚ ਸਮਝਾਇਆ।